ਠੀਕ ਹੈ, ਇਹ ਕਹਾਣੀ ਹੈਗੀ ਹੈ ਇੱਕ ਲੜਕੇ ਦੀ। ਇਹ ਛੋਟੀ ਜਿਹੀ ਕਹਾਣੀ ਹੈ, ਬਹੁਤ ਮੋਟੀਵੇਟ ਤੁਹਾਡੀ ਜ਼ਿੰਦਗੀ 'ਚ ਭਰ ਦੇਵੇਗੀ। ਇਹ ਕਹਾਣੀ ਹੈਗੀ ਹੈ, ਇੱਕ ਛੋਟਾ ਜਿਹਾ ਲੜਕਾ ਹੁੰਦਾ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ, ਉਹ ਵਧੀਆ ਪੜ੍ਹਾਈ ਕਰਦਾ, ਲਿਖਾਈ ਕਰਦਾ ਹੈ ਅਤੇ ਵਧੀਆ ਆਪਦਾ ਨਾ, ਅਤੇ ਪਰ ਉਹਦਾ ਜਦੋਂ ਉਹਦੇ ਨਾ ਪਲੱਸ ਟੂ ਵਿੱਚੋਂ ਪਾਸ ਹੁੰਦਾ ਹੈ ਨਾ, ਅਤੇ ਉਹਦਾ ਇੱਕ ਪੇਪਰ ਵਿੱਚੋਂ ਆ ਕੀ ਫੇਲ ਹੋ ਜਾਂਦਾ ਹੈ, ਠੀਕ ਹੈ। ਉਹ ਜਦੋਂ ਇੱਕ ਪੇਪਰ ਵਿੱਚ ਫੇਲ ਹੋ ਜਾਂਦਾ, ਉਹ ਹਰ ਰੋਜ਼ ਆਪਦੇ ਕੰਮ 'ਤੇ ਜਦੋਂ ਜਾਂਦਾ ਸੀ ਅਤੇ ਲੋਕਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਇਹ ਇੱਕ ਪੇਪਰ 'ਚੋਂ ਫੇਲ ਹੋ ਗਿਆ, ਉਹਦਾ ਸਾਰੇ ਮਜ਼ਾਕ ਉਡਾਉਂਦੇ ਸੀ। ਸਾਰਾ ਜਿੰਨਾ ਵੀ ਰਸਤਾ ਸੀ ਨਾ ਉਹਦੇ ਜਾਣ ਪਛਾਣ ਵਾਲਾ, ਉਹ ਸਾਰੇ ਰਸਤੇ ਵਿੱਚ ਕੋਈ ਨਾ ਕੋਈ ਉਹਦੇ ਨਾਲ ਹਾਸਾ ਠੇਠਾ ਕਰਦਾ ਹੀ ਸੀ ਰੋਜ਼ ਹੀ, ਹੈ ਨਾ, ਕਿ ਫੇਲ ਹੋਏ ਕਰਕੇ। ਉਹ ਬਹੁਤ ਸੋਚਦਾ ਹੈ ਅਤੇ ਉਹ ਹੌਲੀ ਹੌਲੀ ਐਵੇਂ ਸੋਚਦਾ ਸੋਚਦਾ ਨਾ ਅਤੇ ਜਾਂਦਾ ਰਹਿੰਦਾ ਅਤੇ ਥੋੜ੍ਹੇ ਦਿਨ ਸੁਣਦਾ ਅਤੇ ਫਿਰ ਉਹ ਹਟਦੇ ਨਹੀਂ ਜਦੋਂ ਲੋਕ, ਫਿਰ ਉਹਨੂੰ ਨਾ ਆਪਦੇ ਗੁਰੂ ਜੀ ਕੋਲ ਜਾਂਦਾ ਹੈ ਕਿ ਹਾਂ ਕਿ ਇਸ ਤਰ੍ਹਾਂ ਮੈਂ ਇੱਕ ਵਧੀਆ ਮਿਹਨਤ ਕਰਦਾ ਸਾਂ, ਪਰ ਮੈਂ ਇੱਕ ਪੇਪਰ ਵਿੱਚੋਂ ਫੇਲ ਹੋਣ ਕਰਕੇ ਅਤੇ ਮੈਨੂੰ ਨਾ ਸਾਰੇ ਹੀ ਜਿਹੜੇ ਲੋਕ ਨੇ ਰਸਤੇ ਵਿੱਚ ਜਿਹੜੇ ਮਿਲਦੇ ਨੇ, ਉਹ ਮੈਨੂੰ ਬਹੁਤ ਮੇਰਾ ਮਜ਼ਾਕ ਉਡਾਉਂਦੇ ਨੇ ਅਤੇ ਮੈਂ ਕੀ ਕਰਾਂ, ਹੈ ਨਾ, ਅਤੇ ਮੈਨੂੰ ਆਪਦੇ ਕੰਮ 'ਤੇ ਵੀ ਜਾਣਾ ਪੈਂਦਾ ਹੈ ਅਤੇ ਇਸ ਕਰਕੇ, ਹੈ ਨਾ। ਉਹ ਫਿਰ ਕੀ ਕਹਿੰਦਾ, ਗੁਰੂ ਉਹਨੂੰ ਕਹਿੰਦਾ ਕਿ ਤੂੰ ਜਦੋਂ ਕੱਲ੍ਹ ਨੂੰ ਜਾਏਗਾ ਨਾ ਆਪਦੇ ਕੰਮ 'ਤੇ, ਉਹ ਰਸਤੇ ਦੇ ਵਿੱਚ ਇੱਕ ਤੂੰ ਪਿਆਲਾ ਲੈ ਲੈਣਾ, ਉਹਨੂੰ ਦੁੱਧ ਨਾਲ ਭਰ ਲੈਣਾ ਅਤੇ ਤੂੰ ਸਾਰੇ ਰਸਤੇ ਵਿੱਚ ਇਹ ਧਿਆਨ ਰੱਖਣਾ ਕਿ ਇਹ ਡੁੱਲਣਾ ਨਹੀਂ ਚਾਹੀਦਾ, ਕਿ ਡੁੱਲਣਾ ਨਹੀਂ ਚਾਹੀਦਾ, ਐਨ ਐਨ ਦੇ ਧਿਆਨ ਲਗਾ ਕੇ ਹੀ ਉੱਥੇ ਪਹੁੰਚਣਾ ਹੈ ਅਤੇ ਤੂੰ ਇਹ ਧਿਆਨ ਰੱਖਣਾ, ਠੀਕ ਹੈ, ਕਿ ਡੁੱਲੇ ਨਾ। ਉਸ ਤਰ੍ਹਾਂ ਹੀ ਕਰਦਾ, ਉਹ ਘਰੋਂ ਤੁਰਨ ਲੱਗਾ, ਇੱਕ ਪਿਆਲੇ ਵਿੱਚ ਦੁੱਧ ਭਰ ਲੈਂਦਾ ਅਤੇ ਉਹਨੂੰ ਉਹਦਾ ਧਿਆਨ ਕਿਸੇ ਪਾਸੇ ਜਾਂਦਾ ਹੀ ਨਹੀਂ। ਉਹਨੂੰ ਇਹ ਹੁੰਦਾ ਡੁੱਲ ਨਾ ਜਾਵੇ, ਇਹ ਡੁੱਲ ਨਾ ਜਾਵੇ ਨਾ। ਉਹਦਾ ਧਿਆਨ ਨਹੀਂ ਜਾਂਦਾ ਕਿ ਆਸੇ ਪਾਸੇ, ਅਤੇ ਉਹ ਬਸ ਸਿੱਧਾ ਤੁਰੀ ਜਾਂਦਾ ਅਤੇ ਉਹਨੂੰ ਕੋਈ ਗੱਲਾਂ ਵੀ ਨਹੀਂ ਸੁਣਦੀਆਂ, ਕਿਉਂਕਿ ਉਹਦਾ ਫੋਕਸ ਹੀ ਇੰਨਾ ਉਸ ਚੀਜ਼ ਦੇ ਵਿੱਚ ਹੁੰਦਾ ਹੈ ਕਿ ਆਸੇ ਪਾਸੇ ਕਿਤੇ ਨਹੀਂ ਹੁੰਦਾ ਅਤੇ ਨਾ ਹੀ ਉਹ ਦੁੱਧ ਡੁੱਲਣ ਦਿੰਦਾ ਅਤੇ ਉਸੇ ਤਰ੍ਹਾਂ ਹੀ ਆਪਦੇ ਮੰਜ਼ਿਲ 'ਤੇ ਪਹੁੰਚ ਜਾਂਦਾ, ਕੰਮ 'ਤੇ ਪਹੁੰਚ ਜਾਂਦਾ। ਅਤੇ ਇਸੇ ਤਰ੍ਹਾਂ ਹੀ ਤਾਂ ਆਪਣੀ ਰੀਅਲ ਲਾਈਫ ਵਿੱਚ ਵੀ ਕਿਸੇ ਵੀ ਚੀਜ਼ ਨੂੰ ਇੰਨੀ ਸ਼ਿੱਦਤ ਨਾਲ ਉਸ ਵਿੱਚ ਕੰਮ ਕਰੋ ਕਿ ਤੁਹਾਨੂੰ ਲੋਕਾਂ ਦੀਆਂ ਗੱਲਾਂ ਦੀ ਬਿਲਕੁਲ ਪਰਵਾਹ ਨਾ ਹੋਵੇ ਕਿ ਹਾਂ ਉਹ ਮੇਰੇ ਬਾਰੇ ਕੀ ਸੋਚਦਾ, ਉਹ ਮੇਰੇ ਬਾਰੇ ਕੀ ਕਹਿੰਦਾ। ਇਹਨਾਂ ਚੀਜ਼ਾਂ ਜਿਵੇਂ ਕੈਮਰਾ ਇੱਕ ਜਿਹਨੂੰ ਫੋਟੋ ਖਿੱਚਦਾ ਜਾਂ ਜਿਹਦੀ ਉਹਦੇ 'ਤੇ ਹੀ ਫੋਕਸ ਕਰਦਾ, ਉਹ ਆਸੇ ਪਾਸੇ ਨਹੀਂ ਕਰਦਾ, ਬਾਕੀ ਚੀਜ਼ਾਂ ਨੂੰ ਬਲਰ ਕਰ ਦਿੰਦਾ। ਇਸੇ ਤਰ੍ਹਾਂ ਹੀ ਤੁਸੀਂ ਆਪਦੀ ਜ਼ਿੰਦਗੀ ਵਿੱਚ ਜੋ ਵੀ ਟਾਰਗੇਟ ਲੈ ਕੇ ਚੱਲਦੇ ਹੋ ਤਾਂ ਉਹਨੂੰ ਲੈ ਕੇ ਚੱਲਿਆ ਕਰੋ, ਵਧੀਆ ਢੰਗ ਨਾਲ ਸੋਚ ਕੇ ਚੱਲਿਆ ਕਰੋ ਅਤੇ ਬਾਕੀ ਉਹਦੇ 'ਤੇ ਜ਼ਿਆਦਾ ਧਿਆਨ ਲਗਾਇਆ ਕਰੋ, ਆਸੇ ਪਾਸੇ ਕਿਸੇ ਦੀਆਂ ਨਾ ਸੁਣਿਆ ਕਰੋ ਅਤੇ ਤੁਹਾਨੂੰ ਆਪਦੀ ਮੰਜ਼ਿਲ ਜ਼ਰੂਰ ਮਿਲ ਜਾਏਗੀ। ਅਤੇ ਵੀਡੀਓ ਨੂੰ ਇਹ ਇਹੀ ਤੁਹਾਨੂੰ ਸਮਝਾਉਣ ਵਾਸਤੇ ਛੋਟੀ ਜਿਹੀ ਵੀਡੀਓ ਮੈਨੂੰ ਬਣਾਈ, ਮੈਨੂੰ ਵਧੀਆ ਲੱਗੀ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂ ਅਤੇ ਇਸੇ ਕਰਕੇ ਹੀ ਤੁਹਾਨੂੰ ਆਪਾਂ ਸ਼ੇਅਰ ਕੀਤੀ ਹੈ। ਅਤੇ ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ YouTube ਹੋਰ ਚੈਨਲਾਂ ਨਾਲ ਅੱਗੇ ਹੋਰ ਲੋਕਾਂ ਤੱਕ ਪਹੁੰਚਾਵੇ। ਤੇ ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।